ਕੀ ਹੋ ਗਿਆ ਦੱਸੋ ਜੀ ਬਾਬਾ ਜੀ? ਅੱਛਾ, ਇਹਨੂੰ ਪੈ ਗਿਆ ਹੈ। ਹਾਂ, ਕੀ ਹੋ ਗਿਆ ਇਹਨੂੰ?
ਇਹਨੂੰ ਜੀ 4-5 ਦਿਨ ਹੋ ਗਏ ਇਹਨੂੰ ਬੰਨ੍ਹ ਪਏ ਨੂੰ ਜੀ।
4-5 ਦਿਨ ਹੋ ਚੁੱਕੇ ਨੇ ਜਾਣੀ।
ਹਾਂਜੀ। ਹਾਂਜੀ, ਹੋ ਚੁੱਕੇ ਨੇ। ਪਿਸ਼ਾਬ ਵੀ ਨਹੀਂ ਕਰਦਾ।
ਠੀਕ ਹੈ ਜੀ। ਪਿਸ਼ਾਬ ਵੀ ਨਹੀਂ ਕਰਦਾ। ਇਹ ਬਾਬਾ ਮਸਤ ਰਾਮ ਜੀ ਦੀ ਜਗ੍ਹਾ ਹੈ ਨਾ?
ਬਾਬਾ ਡੇਰਾ ਮਸਤ ਰਾਮ ਦਾ ਜੀ।
ਚਲੋ ਚਾੜ੍ਹੇ ਹੋਣਗੇ ਕਿਸੇ ਨੇ।
ਹਾਂਜੀ, ਚੜ੍ਹਾਏ ਨੇ।
ਬੰਨ੍ਹ ਪੈਣ ਦਾ ਕਾਰਨ ਜੀ ਇੱਕ ਤਾਂ ਦੇਖੋ ਸੁੱਕੀ ਓ ਤੂੜੀ ਆ।
ਹਾਂਜੀ।
ਜੇ ਮਾੜਾ ਮੋਟਾ ਕੁਛ ਇਹਨੂੰ ਨਰਮ ਪਾਵਾਂਗੇ ਫੇਰ ਉਹ ਹੋਊਗਾ। ਇੱਕ ਗਰਮੀ ਜ਼ਿਆਦਾ, ਸੁੱਕੀ ਤੂੜੀ ਖੁਸ਼ਕ ਹੁੰਦੀ ਆ।
ਹਾਂਜੀ।
5 ਦਿਨ ਹੋ ਗਏ ਹੈ ਜੀ?
ਹਾਂਜੀ।
ਕੋਈ ਦਿੱਤਾ ਤਾਂ ਨਹੀਂ ਮੂੰਹ ਰਾਹੀਂ ਇਹਨੂੰ?
ਨਾ ਜੀ, ਉਹ ਕੋਈ ਟੀਕਾ ਹੀ ਲਾਇਆ ਜਿਹੜਾ ਤੁਸੀਂ ਕਹਿੰਦੇ।
ਉਹ ਦਰਦ ਤੋਂ ਮੁੜ ਕੇ ਫਿਰ ਦਰਦ ਤਾਂ ਨਹੀਂ ਮੰਨਿਆ?
ਨਾ, ਦਰਦ ਨਹੀਂ ਹੋਇਆ।
ਇੱਕ ਤਾਂ ਜਿਹੜੀ ਤੂੜੀ ਤਾੜੀ ਜੀ ਪਈ ਆ, ਇਹਨੂੰ ਸਾਫ਼ ਕਰਾ ਦਿਓ ਜੀ।
ਠੀਕ ਹੈ।
ਬਾਕੀ ਫਿਰ ਇਹਦਾ ਆਪਾਂ ਪੇਟ ਪੂਟ ਜਿਹਾ ਚੈੱਕ ਕਰਦੇ ਹਾਂ। ਇਹਨੂੰ ਫੜੋ ਮਾੜਾ ਜਿਹਾ। ਹੋਰ ਕੋਈ ਮੂੰਹ ਰਾਹੀਂ ਤਾਂ ਨਹੀਂ ਦਿੱਤੀ ਕੋਈ ਚੀਜ਼?
ਕੁਛ ਨਹੀਂ, ਹੋਰ ਨਹੀਂ ਦਿੱਤਾ ਜੀ।
ਅੱਛਾ, ਦਰਦ 2 ਦਿਨ ਹੋਇਆ ਕਿ ਇੱਕ ਦਿਨ? 2 ਦਿਨ ਹੋਇਆ ਨਾ? 2-3 ਦਿਨ ਹੋ ਗਿਆ। ਠੀਕ ਆ, ਫੜੋ ਫਿਰ ਬਾਬਾ ਜੀ, ਦੇਖੀਏ ਫਿਰ ਇਹਦਾ ਕਰੀਏ ਥੋੜਾ।
ਬਸ਼ੇਰਾ ਬਹੁਤ ਹੈ, ਪਰ ਹੁਣ ਢਿੱਲਾ ਹੋਣ ਕਰਕੇ।
ਢਿੱਲਾ ਤਾਂ ਚਲੋ ਹੋ ਜੂ। ਲਿੱਦ ਲੁੱਦ ਕਰੀ ਆ ਮਾੜੀ ਮੋਟੀ ਇਹਨੇ?
ਮਾੜੀ ਜੀ ਕਰੀ ਹੈ, ਹਾਂਜੀ ਅੱਜ।
ਠੀਕ ਆ, ਠੀਕ ਆ, ਠੀਕ ਆ।
ਜ਼ੋਰ ਜਿਹਾ ਹੀ ਮਾਰਦਾ ਸੀ ਪਹਿਲਾਂ ਇਹ।
ਹੈਂ?
ਪਹਿਲਾਂ ਜ਼ੋਰ ਮਾਰਦਾ ਸੀ ਲੱਦ ਨੂੰ।
ਜ਼ੋਰ ਮਾਰਦਾ ਸੀ?
ਆਇਆ ਨਹੀਂ ਪਰ ਅੰਦਰੋਂ ਕੋਈ ਗੈਸ ਹੀ ਕੱਢ ਕੇ ਬੰਦ ਹੋ ਗਿਆ।
ਚਲੋ ਫੇਰ ਤਾਂ ਠੀਕ ਹੈ। ਜੇ ਜ਼ੋਰ ਮਾਰਨ ਲੱਗ ਜੇ ਉਦੋਂ ਖਤਰਨਾਕ ਹੁੰਦਾ ਕੰਮ।
ਕੀ ਹਾਲ ਹੈ?
ਉਦੋਂ ਫਿਰ ਆਂਤ ਇਕੱਠੀ ਹੋ ਜਾਂਦੀ ਹੈ। ਠੀਕ ਹੈ ਭਾਈ।
ਟੀਕਾ ਨਹੀਂ ਇਹ ਲੱਗਿਆ ਜੀ ਕੱਲ੍ਹ।
ਹੈਂ?
ਟੀਕਾ ਲਾਇਆ ਇਹਦੇ ਕੱਲ੍ਹ ਪਰਸੋਂ ਦਾ।
ਕਿਹੜਾ? ਦਰਦ ਵਾਲਾ ਲਾਇਆ ਪਿਆ, ਹੋਰ ਤਾਂ ਨਹੀਂ? ਪਿਸ਼ਾਬ ਪਸ਼ੂਬ ਦੇ ਬੰਨ੍ਹ ਤੋਂ ਤਾਂ ਨਹੀਂ ਕੁਛ ਕਰਿਆ ਪਿਆ? ਬਾਕੀ ਤਾਂ ਸਾਰਾ ਕੁਝ ਠੀਕ ਆ।
ਪਿਸ਼ਾਬ ਕਰਦਾ?
ਚੱਲ ਚਾਹੇ ਨਾ ਵੀ ਕਰੇ। ਹਾਂ, ਪਿਸ਼ਾਬ ਤਾਂ ਨਾ ਵੀ ਕਰੇ ਚਾਹੇ, ਕਿਉਂਕਿ ਪਿਸ਼ਾਬ ਦਾ ਬੰਨ੍ਹ ਬਹੁਤ ਰੇਅਰ ਚਾਂਸ ਹੁੰਦੇ ਨੇ। ਪਿਸ਼ਾਬ ਦਾ ਬੰਨ੍ਹ ਪਊਗਾ ਤਾਂ ਥੱਲੇ ਪਹਿਲਾਂ ਟੈਸਟੀਕਲ ਸੁੱਜਣਗੇ ਹੇਠਲੇ ਪਾਸੇ, ਠੀਕ ਆ। ਫਿਰ ਇਹ ਲੱਤਾਂ ਇਕੱਠੀਆਂ ਨਹੀਂ ਕਰੂਗਾ, ਇਹ ਲੱਤਾਂ ਫਿਰ ਖੋਲ੍ਹ ਕੇ ਖੜੂਗਾ ਜੇ ਇਹਨੂੰ ਪਿਸ਼ਾਬ ਦਾ ਬੰਨ੍ਹ ਪਊਗਾ। ਜੇ ਹੁਣ ਇਹਦੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਤੁਸੀਂ ਲਾਸੈਕਸ ਵਗੈਰਾ ਦਾ ਯੂਜ਼ ਕਰਦੇ ਹੋ, ਫਿਰ ਇਹਦੇ ਕੀ ਹੈ, ਮਤਲਬ ਓਵਰਆਲ ਇਹਨੂੰ ਜਿਹੜੀ ਡੀਹਾਈਡਰੇਸ਼ਨ ਆ, ਉਹ ਚਾਹੇ ਵੱਧ ਆ ਚਾਹੇ ਘੱਟ ਆ, ਪਰ ਜੇ ਇਹਦੇ ਉਹ ਇੰਜੈਕਸ਼ਨ ਲੱਗ ਜਾਂਦਾ, ਉਹਨੇ ਸਾਰੀ ਬਾਡੀ 'ਚੋਂ ਪਾਣੀ ਖਿੱਚਣਾ ਸ਼ੁਰੂ ਕਰ ਦੇਣਾ। ਉਸ ਤੋਂ ਬਾਅਦ ਇਹਨੂੰ ਨੈਕਰੋਸੇਸ਼ਨ ਹੋ ਕੇ ਇਹਦੇ ਕਿਡਨੀਆਂ, ਲੀਵਰ ਸਾਰਾ ਕੁਝ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ, ਫਿਰ ਮੁੜ ਕੇ ਦਰਦ ਨਹੀਂ ਬੰਦ ਹੁੰਦਾ। ਠੀਕ ਆ, ਉਹ ਕਦੇ ਨਹੀਂ ਕਰਨਾ ਹੈ। ਲਿਆਓ ਬਾਬਾ ਜੀ, ਲਾਓ ਮੂੰਗਾ ਮਾਂਗਾ, ਪੇਟ ਚੈੱਕ ਕਰੀਏ ਇਹਦਾ ਫਿਰ। ਕਰੀਏ ਹਿਸਾਬ ਕਿਤਾਬ।
ਮੂੰਗਾ ਆਪਣਾ ਹੀ ਦਿਓ, ਇਹਨਾਂ ਕੋਲ ਹੈਗਾ, ਤੁਹਾਡੇ ਕੋਲ ਹੈਗਾ ਮੂੰਗਾ ਜੀ?
ਮੂੰਗਾ ਕੱਢ ਲੈਂਦੇ ਆ, ਕੋਈ ਨਾ, ਕਰਦੇ ਆ ਕੋਈ ਹੀਲਾ। ਹਾਂ, ਉਹ ਰੱਸੀ ਜੀ ਪਾਉਣ ਵਾਲੀ ਆ, ਤੇ ਹੁਣ ਦਰਦ ਮੰਨਦਾ ਹਨਾ। ਆਹ ਜਿਹੜੀ ਤੂੜੀ ਜੀ ਆ ਜੀ, ਇਹ ਚੱਕਣੀ ਪਊਗੀ ਸਾਰੀ ਤੁਹਾਨੂੰ ਇੱਥੋਂ। ਜਦੋਂ ਇਹ ਪੱਤੇ ਸੱਤੇ ਖਾ ਲੈਂਦਾ ਜਦੀ ਫੇਰ ਦਰਦ ਉੱਠ ਖੜਦਾ ਇਹਦੇ। ਠੀਕ ਹੈ, ਬਿਲਕੁਲ ਇਹਦਾ ਸਾਫ਼ ਕਰੋ ਇੱਥੋਂ, ਬਿਲਕੁਲ ਨਹੀਂ ਰਹਿਣਾ ਚਾਹੀਦਾ ਇਹ। ਬਾਕੀ ਆਪਾਂ ਚੈੱਕ ਕਰਦੇ ਹਾਂ। ਉਹ ਲਿਆਈ ਕੱਢ ਕੇ ਸਟੈਥੋਸਕੋਪ ਜਿਹਾ, ਉੱਥੇ ਕਰ ਲਾ ਪੱਕੇ ਥਾਂ ਇਹਨੂੰ। ਐਤਵਾਰ ਨੂੰ ਉਰੇ ਇਕੱਠ ਹੁੰਦਾ ਹੈ ਜੀ?
ਬਹੁਤ ਜੀ, ਬਹੁਤ ਬਾਬੇ ਦੀ।
ਕਿੰਨਾ ਚਿਰ ਹੋ ਗਿਆ ਸੰਤਾਂ ਨੂੰ ਸਵਰਗਵਾਸ ਹੋਏ ਨੂੰ?
ਸੰਤਾਂ ਦਾ ਬਹੁਤ ਟਾਈਮ ਹੋ ਗਿਆ ਜੀ।
ਬਾਬਾ ਜੀ ਨੂੰ ਪਤਾ ਜੀ।
ਠੀਕ। ਹੁਣ
56 ਲਿਖੇ।
ਅੱਛਾ, ਅੱਛਾ।
56।